ਇਹਦੇ ਕੋਲ ਆ ਕੇ ਨਹੀਂ ਗੱਲ ਕੀਤਾ?
ਇਹ ਅੱਗੇ ਬੈਠਾ ਬਾਹਰ ਜੀ ਧੂਰੀ ਤੇ ਜੀ, ਉਹ ਕਹਿੰਦਾ ਕਿ ਐਸ ਕਰਕੇ ਕੋਈ ਨਹੀਂ, ਇੱਕੋ ਗੱਲ ਕਰ ਲਈ ਦਾ ਲੜਕਾ ਕਹਿੰਦਾ ਜੀ। ਇਹ ਅੱਗੇ ਬੈਠਾ ਜੀ ਆ ਜੀ, ਇਹਨੂੰ ਦੱਸਿਆ ਜੀ। ਹਾਂਜੀ, ਇਹ ਅੱਜ ਮੁੱਕਰਦਾ ਜੀ। ਹਾਂਜੀ ਹਾਂਜੀ।
ਮੈਂ ਵੀ ਆਉਂਦਾ, ਮੈਨੂੰ ਵਕੀਲ ਨੇ ਕਹਿੰਦਾ ਮੈਂ ਜਾਇਆ, ਠੀਕ ਹੈ। ਹੁਣ ਮੈਂ ਯਾਰ ਕਈ ਵਾਰੀ ਰਹਿ ਜਾਂਦਾ ਯਾਰ।
ਕਹਿੰਦੇ ਕਹਿੰਦੇ ਵੋਟਾਂ ਵਾਲੇ ਬਾਪੂ ਕਹਿੰਦੇ ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਮਾੜਾ ਜਾਏ ਹੋ ਜਾਂਦਾ ਨਾਲ ਹੀ ਬਾਹਰ।
ਮੈਨੂੰ ਕੋਈ ਦੱਸੇ ਤਾਂ।
ਦੱਸਣਾ ਤਾਂ ਇਹਨਾਂ ਨੇ ਆ, ਉਹ ਇਹਨਾਂ ਬੰਦਿਆਂ ਨੇ ਤੈਨੂੰ ਦੱਸਣਾ।
ਚੱਲ ਕੋਈ ਨੀ, ਮੈਂ ਆਉਂਦਾ। ਚੱਲ ਆ ਆ ਪ੍ਰਧਾਨ ਸਪੀਕਰ ਸਾਹਿਬ ਸੁਣ ਲਓ ਜੀ, ਬੇਨਤੀ ਕਰ
ਇੱਕ ਮਿੰਟ ਸਪੀਕਰ ਸਾਹਿਬ, ਦੋ ਪਿੰਡਾਂ ਦੇ ਵਿੱਚ ਹੋਈ ਜਾਂਦੀ ਆਪਣੇ ਏਰੀਏ 'ਚ, ਚੰਦ ਬਾਜੇ ਤੇ ਤੇਰੇ ਪਿੰਡ।
ਮੇਰੇ ਪਿੰਡ ਦਾ ਬਾਈ ਪੱਤਰਕਾਰ ਮਾਇਨੇ ਕਿਵੇਂ ਕਹਿੰਦੇ ਨੇ, ਦਿਨੇ ਚੱਲੀ ਜਾਂਦਾ ਕੰਮ।
ਤੇ ਨਸ਼ੇ ਤੇ ਚਾਰਾਂ ਹਫ਼ਤਿਆਂ 'ਚ ਕਹਿੰਦੇ ਨਸ਼ਾ ਬੰਦ ਹੋ ਜਾਊਗਾ।
ਚੰਦ ਵਜੇ ਕੌਣ
ਇੱਕ ਮਿੰਟ।
ਚੰਦ ਬਾਜੇ ਕਿੱਥੇ ਹੈ ਬਾਈ ਜੀ?
ਬਲਾ ਵਾਲਾ ਖੱਡਾ ਬਲਾ ਵਾਲਾ।
ਮਾੜਾ ਦੇਖੋ ਬਾਈ ਜੀ, ਪਲੀਜ਼ ਮਾੜਾ।
ਤੇ ਨਸ਼ੇ ਤੇ
ਵੱਡੇ ਭਾਈ ਮਾੜਾ ਦੇ
ਰੌਲਾ ਨਾ ਪਾਓ ਯਾਰ,
ਚੰਦ ਬੱਜੇ ਜਿਹੜਾ ਵੀ ਨਜਾਇਜ਼ ਮਾਈਨਿੰਗ ਕਰਦਾ ਫੜ ਕੇ ਅੰਦਰ ਕਰੇ, ਠੀਕ ਹੈ ਜੀ। ਹੋਰ ਨਾਲ ਜਾਣਾ ਤੂੰ?
ਜਾਣਾ ਨਾਲ ਤੁਸੀਂ ਨਾਲ ਜਾਂਦੇ ਰਹੇ, ਸਾਨੂੰ ਦੱਸਣਾ ਨਾਲ ਚੱਲਦਾ, ਸਾਨੂੰ ਦੱਸ ਦੇਣਾ, ਫਿਰ ਅਸੀਂ ਇਹਨੂੰ ਪੁੱਛ ਲਾਂਗੇ।
ਫਿਰ ਇਹਨੂੰ ਪੁੱਛਾਂਗੇ ਵੀ ਵੀਡੀਓ ਬਣਾਉਣ ਵਾਸਤੇ ਕੀਤਾ ਕਿ ਊਂ ਕੀਤਾ।
ਨੰਬਰ ਨੰਬਰ ਤਿੰਨ, ਨਸ਼ੇ ਦੇ ਚਾਰਾਂ ਹਫ਼ਤਿਆਂ ਦੇ ਵਿੱਚ ਬੰਦ ਹੋ ਜੂਗਾ, ਅਜੇ ਵੀ ਬਹੁਤ ਨੌਜਵਾਨ ਮਰੀ ਜਾਂਦੇ।
ਠੀਕ
ਤੇ ਜਿਹੜਾ ਤੁਸੀਂ ਸਿਵਲ ਹਸਪਤਾਲ 'ਚ ਦਿੰਦੇ ਆ ਗੋਲੀ, ਉਹ ਵੀ ਕੋਈ ਅੰਮ੍ਰਿਤ ਨਹੀਂ ਗਾ, ਉਹ ਵੀ ਨਸ਼ਾ ਹੀ ਆ।
ਪਤਾ ਹੀ ਹੈ, ਮਾੜੀ ਗੱਲ।
ਤੇ ਇੱਕ ਮਿੰਟ, ਤੁਹਾਡੀ ਤੁਸੀਂ ਵਿਧਾਨ ਸਭਾ ਦੇ ਵਿੱਚ ਸੈਸ਼ਨ ਚੱਲਿਆ ਸੀਗਾ, ਕਾਂਗਰਸ ਦੇ ਐਮਐਲਏ ਨੇ ਕਿਹਾ ਸੀਗਾ ਵੀ ਖਾਸ ਖਾਸ ਦੀ ਖੇਤੀ ਤੇ ਤੁਹਾਡਾ ਕੀ ਵਿਚਾਰ ਆ?
ਕਾਂਗਰਸ ਨੇ ਆਪਣੀ ਪਾ- ਆਮ ਆਦਮੀ ਪਾਰਟੀ ਦੇ ਮੈਂਬਰ ਨੇ ਕਿਹਾ, ਉਹਨੇ ਕਿਹਾ ਸੀਗਾ, ਪਠਾਨ ਮਾਜਰੇ ਨੇ ਕਿਹਾ ਸੀ।
ਚਲੋ ਆਮ ਆਦਮੀ ਦਾ ਕੀ ਵਿਚਾਰ ਆ ਉਹਦੇ ਤੇ? ਉਹਦੇ ਤੇ ਖੁੱਡੀਆਂ ਸਾਹਿਬ ਦਾ ਬਿਆਨ ਸੀਗਾ ਇਹ ਵੀ ਨਸ਼ਾ, ਤੇ ਉਹ ਕਿਹੜਾ ਅੰਮ੍ਰਿਤ ਆ ਜਿਹੜਾ ਜਿਹੜਾ ਆਪਾਂ ਸਿਵਲ ਹਸਪਤਾਲ 'ਚ ਦੇਈ ਜਾਂਦੇ ਆ, ਉਹ ਵੀ ਨਸ਼ਾ ਹੀ ਆ।
ਉਹ ਆਪਾਂ ਨੇ ਦਿੱਤਾ, ਪਿਛਲੀਆਂ ਸਰਕਾਰਾਂ ਦੀ ਦੇਣ।
ਚਲੋ ਪਿਛਲੇ ਸਰਕਾਰ ਹੁਣ ਤਾਂ ਆਪਣੀ ਚੱਲਦੀ ਆ, ਮੌਜੂਦਾ ਧਰ ਤਾਂ ਆਪਣੀ ਆ ਹੁਣ।
ਕਿੰਨੀਆਂ ਲਾਸ਼ਾਂ ਵਿਛਣਗੀਆਂ ਜੇ ਬੰਦ ਕਰ ਦਈਏ? ਉਹ ਜ਼ਿੰਮੇਵਾਰ ਆਪਾਂ ਹੈਗੇ ਆ ਉਹਨਾਂ ਦੇ?
ਯਾਰ ਤੇ ਹੁਣ ਕਿਹੜਾ ਨਹੀਂ ਵਿਛੀ ਜਾਂਦੀਆਂ ਕਿਉਂ ਡਾਕਟਰ ਸਾਹਿਬ?
ਜਿਹੜਾ ਚਿੱਟਾ ਚੱਲੀ ਜਾਂਦਾ ਪਿੰਡਾਂ 'ਚ, ਉਹਨਾਂ ਦਾ ਜ਼ਿੰਮੇਵਾਰ ਕੌਣ ਆ?
ਨਹੀਂ।
ਹੱਲ ਹੋਊਗਾ ਨਾ ਹੌਲੀ ਹੌਲੀ ਨਿਕਲੂਗਾ ਯਾਰ।
ਬਾਈ, ਚਿੱਟੇ ਦਾ ਹੱਲ ਕਰਾਂਗੇ ਪਰ।
ਗੱਲ ਇਹ ਹੈ ਵੀ ਜਿਹੜਾ ਚਿੱਟਾ ਨਾ, ਬਿਲਕੁਲ ਇਹ ਜਿੰਨੀ ਮੈਂ ਸੋਚਦਾ ਸੀ ਨਾ, ਉਸ ਤੋਂ ਡੂੰਘੀ ਪ੍ਰੋਬਲਮ, ਬਹੁਤ ਵੱਡੀ ਪ੍ਰੋਬਲਮ। ਹੁਣ ਮੈਂ ਮੈਂ ਕਈਆਂ ਨੂੰ ਕਹਿੰਦਾ ਵੀ ਮੈਨੂੰ ਦੱਸੋ ਵੀ ਕਿਹੜਾ ਵੇਚਦਾ। ਕਹਿ ਦਿੰਦੇ ਯਾਰ ਅਸੀਂ ਕਿਉਂ ਕਹੀਏ, ਸਾਡੀ ਦੁਸ਼ਮਣੀ ਪਊ। ਯਾਰ ਹੁਣ ਦੱਸਣਾ ਤਾਂ ਪੈਣਾ ਹੀ ਹੈ।
ਹੁਣ ਜੇ ਆਪਾਂ ਜਦੋਂ ਕਿਸੇ ਨੂੰ ਫੜ ਲਏ ਤੇ ਫਿਰ ਕਹਿੰਦੇ ਨਹੀਂ ਸਾਡੇ ਚਾਚੇ ਦਾ ਮੁੰਡਾ ਯਾਰ, ਸਾਡੇ ਕੋਲ। ਮੈਂ ਮੈਂ ਮੋੜ ਦਿੰਦਾ, ਮੈਂ ਕਹਿੰਦਾ ਮੇਰੇ ਕੋਲ ਨਾ ਉਹ ਜੇ ਕੋਈ ਫੜਿਆ ਗਿਆ ਚਿੱਟੇ ਵਾਲਾ, ਭਾਵੇਂ ਮੇਰਾ ਮੁੰਡਾ ਵੀ ਹੋਵੇ ਯਾਰ, ਮੈਂ ਨਹੀਂ ਪੁੱਛਦਾ। ਪਰ ਇਹਦੇ 'ਚ ਹੁਣ ਆਪਾਂ ਨੂੰ ਸਾਰਿਆਂ ਨੂੰ ਥੋੜਾ ਤਾਂ ਕਰਨਾ ਪੈਣਾ, ਅੱਗੇ ਦੱਸਣਾ ਤਾਂ ਪੈਣਾ ਹੀ ਆ ਯਾਰ। ਹਾਂ, ਜੇ ਹੁਣ ਇੱਕ ਬੰਦਾ ਵੋਟਾਂ ਮੰਗਣ ਆਇਆ, ਇੱਕ ਮਿੰਟ, ਬਟ- ਬੰਦਾ ਵੋਟਾਂ ਮੰਗਣ ਆਇਆ, ਉਹਨੂੰ ਆਪਾਂ ਪੁੱਛ ਸਕਦੇ ਹਾਂ, ਤੇ ਆਈ ਜਿਹੜਾ ਕੋਈ ਸਾਲਾ ਚਿੱਟਾ ਵੇਚਣ ਆਉਂਦਾ ਉਹਨੂੰ ਫੜ ਕੇ ਪੁੱਛ ਲਓ ਯਾਰ। ਇਹ ਤਾਂ ਆਪਾਂ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ?
ਅੱਜ ਤੱਕ ਆਪਾਂ ਗਲਤ ਬੰਦੇ ਦੀ ਕੋਈ ਰਿਪੋਰਟ ਦਿੱਤੀ ਗੱਲ
ਸੋਨੇ ਇੱਕ ਮਿੰਟ।
ਹੁਣ ਗੱਲ ਇਹ ਵੀ ਜਿਹੜਾ ਮੇਰੇ ਵਰਗਾ ਵੋਟਾਂ ਮੰਗਣ ਆਇਆ, ਉਹਦੇ ਤੇ ਵੀਡੀਓ ਤੇ ਵਿਊ ਬਾਹਲੇ ਆ ਜਾਂਦੇ ਆ, ਉਹਨੂੰ ਘੇਰ ਲੈਂਦੇ, ਚਿੱਟੇ ਵਾਲੇ ਨੂੰ ਕੋਈ ਘੇਰਦਾ ਨਹੀਂ।
ਨਹੀਂ, ਤੁਹਾਡੇ ਪਿੰਡ ਹੈਗੇ ਨਾ ਕੋਈ ਐਸਐਚਓ ਸਾਹਿਬ ਨੂੰ ਦੇ ਦਿਓ ਹੁਣੇ।
ਠੀਕ ਹੈ ਨਾ?
ਨਹੀਂ, ਮੇਰੇ ਪਿੰਡ ਨਹੀਂ ਵੇਚਦਾ ਚਿੱਟੇ
ਤੂੰ ਨਾ ਹੁਣੇ ਦੇ
ਨਾ ਕਿ ਉਹਨੇ ਸਾਡੇ ਪਿੰਡ ਪੋਸਟ ਆ, ਗਲੀਆਂ ਦੇ ਵਿੱਚ ਤੁਰਿਆ ਫਿਰਦਾ, ਗੱਟੇ ਚੱਕ ਕੇ ਤੁਰੇ ਫਿਰਦੇ ਰਹੇ ਗਏ ਤੇ
ਵਾਲਾ ਕੋਈ ਨਹੀਂ।
ਦੱਸੋ ਨਾ, ਦੱਸੋ ਬਾਈ।
ਦੋ ਕਿਲੋ ਦੋ ਕਿਲੋ ਫੜ ਕੇ ਦੇਤਾ ਤੇ ਪੋਸਟ ਦੇ ਤਿੰਨ ਗੱਟੇ ਸੀਗੇ। ਚੰਦਬਾਜੀ ਚੌਂਕੀ ਵਾਲਿਆਂ ਨੂੰ ਸਾਰਾ ਪਤਾ ਜੀ।
ਕਦੋਂ ਦੀ ਗੱਲ ਹੈ?
ਆ ਦਿਨ ਪੰਜ ਦਸ ਹੀ ਹੋਏ ਆ ਜੀ। ਪੋਸਟ ਗਲੀਆਂ 'ਚ ਤੁਰਿਆ ਫਿਰਦਾ ਰਿਹਾ, ਗੋਲੀਆਂ ਪੋਸਟ ਫੜ ਕੇ ਲੈ ਕੇ ਗਏ ਜੀ।
ਆ ਆ ਯਾਰ ਆ ਆ ਆ ਯਾਰ, ਇੱਕ ਮਿੰਟ, ਇੱਕ ਇੱਕ ਮਿੰਟ, ਮੇਰੀ ਬੰਦ ਆ ਯਾਰ, ਆ ਬੰਦ ਕਰ ਲਓ ਸਾਰੇ ਸਾਰੇ ਨੇ, ਸਾਰੇ ਨੇ ਬੰਦ ਕਰ, ਮੇਰੇ ਹੱਥ ਜੋੜ।
ਚੰਦ ਬਾਜੇ ਤੇ ਤੇਰੇ ਪਿੰਡ
ਮੇਰੇ ਪਿੰਡ ਦਾ ਬਾਈ ਖਾਨ ਪੱਤਰਕਾਰ ਤੂੰ ਮੈਨੇ ਕਿਵੇਂ ਕਹਿ ਦੇਣਾ, ਦਿਨੇ ਚੱਲੀ ਜਾਂਦਾ ਕੰਮ।
ਤੇ ਨਸ਼ੇ ਤੇ ਚਾਰਾਂ ਹਫ਼ਤਿਆਂ 'ਚ ਕਹਿੰਦੇ ਨਸ਼ਾ ਬੰਦ ਹੋ ਜਾਊਗਾ।
ਚੰਦ ਵਜੇ ਕੌਣ ਦੱਸਦਾ?
ਇੱਕ ਮਿੰਟ, ਬਲਾ ਵਾਲਾ ਖੱਡਾ ਬਲਾ ਵਾਲਾ ਤੇ
ਚੰਦ ਬਾਜੇ ਕਿੱਥੇ ਜਾਂਦੇ ਹੈ? ਬਾਈ ਜੀ ਮਾੜਾ ਦੇਖੋ। ਬਾਈ ਜੀ ਪਲੀਜ਼ ਮਾੜਾ।
ਨਸ਼ੇ ਤੇ
ਵੱਡੇ ਭਾਈ ਮਾਣ ਦੇਗਾ।
ਰੌਲਾ ਨਾ ਪਾਓ ਯਾਰ।
ਇਹ ਨਾਲ ਲੈ ਲਿਓ, ਚੰਦ ਵਜੇ ਜਿਹੜਾ ਵੀ ਨਜਾਇਜ਼ ਮਾਈਨਿੰਗ ਕਰਦਾ ਫੜ ਕੇ ਉਹਨੂੰ ਠੀਕ ਹੈ ਜੀ।
ਜਾਣਾ ਨਾਲ ਤੇ ਅੱਡਾ ਚੱਲਦਾ ਤਾਂ ਸਾਨੂੰ ਦੱਸਣਾ, ਨਾ ਚੱਲਦਾ ਸਾਨੂੰ ਦੱਸ ਦੇਣਾ, ਫਿਰ ਅਸੀਂ ਇਹਨੂੰ ਪੁੱਛ ਲਾਂਗੇ ਵੀ।
ਨਾਲ ਜਾਣਾ ਤੂੰ, ਫਿਰ ਇਹਨੂੰ ਪੁੱਛਾਂਗੇ ਵੀ ਵੀਡੀਓ ਬਣਾਉਣ ਵਾਸਤੇ ਕੀਤਾ ਕਿ ਊਂ ਕੀਤਾ।
ਨੰਬਰ ਤਿੰਨ, ਨਸ਼ੇ ਦੇ ਚਾਰਾਂ ਹਫ਼ਤਿਆਂ ਵਿੱਚ ਕਹਿੰਦੇ ਬੰਦ ਹੋ ਜਾਊਗਾ, ਅਜੇ ਵੀ ਬਹੁਤ ਨੌਜਵਾਨ ਮਰੀ ਜਾਂਦੇ।
ਹਾਂ ਠੀਕ
ਤੇ ਜਿਹੜਾ ਤੁਸੀਂ ਸਿਵਲ ਹਸਪਤਾਲ 'ਚ ਦਿੰਦੇ ਆ ਗੋਲੀ, ਉਹ ਵੀ ਕੋਈ ਅਮਰਤ ਨਹੀਂ ਗਾ, ਉਹ ਵੀ ਨਸ਼ਾ ਹੀ ਆ।
ਪਤਾ ਹੀ ਹੈ। ਮਾੜੀ ਗੱਲ।
ਤੇ ਕਮੈਂਟ ਤੁਹਾਡੀ, ਤੁਸੀਂ ਵਿਧਾਨ ਸਭਾ ਦੇ ਵਿੱਚ ਸੈਸ਼ਨ ਚੱਲਿਆ ਸੀਗਾ, ਕਾਂਗਰਸ ਦੇ ਐਮਐਲਏ ਨੇ ਕਿਹਾ ਸੀਗਾ ਵੀ ਖਾਸ ਖਾਸ ਦੀ ਖੇਤੀ ਤੇ ਤੁਹਾਡਾ ਕੀ ਵਿਚਾਰ ਆ?
ਕਾਂਗਰਸ ਨੇ ਆਪਣੀ ਆਮ ਆਦਮੀ ਪਾਰਟੀ ਦੇ ਮੈਂਬਰ ਨੇ ਕਿਹਾ, ਉਹਨੇ ਕਿਹਾ ਸੀਗਾ, ਪਠਾਨ ਮਾਜਰੇ ਨੇ ਕਿਹਾ ਸੀ।
ਚਲੋ ਆਮ ਆਦਮੀ ਦਾ ਕੀ ਵਿਚਾਰ ਆ ਉਹਦੇ ਤੇ? ਉਹਦੇ ਤੇ ਖੁੱਡੀਆਂ ਸਾਹਿਬ ਦਾ ਬਿਆਨ ਸੀ ਇਹ ਵੀ ਨਸ਼ਾ, ਤੇ ਉਹ ਕਿਹੜਾ ਅਮਰਤ ਜਿਹੜਾ ਜਿਹੜਾ ਆਪਾਂ ਸਿਵਲ ਹਸਪਤਾਲ 'ਚ ਦੇਈ ਜਾਂਦੇ ਆ, ਉਹ ਵੀ ਨਸ਼ਾ ਹੀ ਆ।
ਉਹ ਆਪਾਂ ਨਹੀਂ ਦਿੱਤਾ, ਪਿਛਲੀਆਂ ਸਰਕਾਰਾਂ ਦੇ ਗਿਆ।
ਉਹਦਾ ਪਿਛਲੇ ਸਰਕਾਰ ਹੁਣ ਤਾਂ ਆਪਣੀ ਚੱਲਦੀ ਆ, ਮੌਜੂਦਾ ਧਰ ਤਾਂ ਆਪਣੀ ਆ ਹੁਣ,
ਕਿੰਨੀਆਂ ਲਾਸ਼ਾਂ ਵਿਛਣਗੇ ਜੇ ਬੰਦ ਕਰ ਦਈਏ ਉਹ?
ਮੌਜੂਦਾ ਧਰ ਤਾਂ ਆਪਣੀ ਆ ਹੁਣ,
ਕਿੰਨੀਆਂ ਲਾਸ਼ਾਂ ਵਿਛਣਗੇ ਜੇ ਬੰਦ ਕਰ ਦਈਏ ਉਹ?
ਮੌਜੂਦਾ ਧਰ ਤਾਂ ਆਪਣੀ ਆ ਹੁਣ,
ਕਿੰਨੀਆਂ ਲਾਸ਼ਾਂ ਵਿਛਣਗੇ ਜੇ ਬੰਦ ਕਰ ਦਈਏ ਉਹ?
ਮੌਜੂਦਾ ਧਰ ਤਾਂ ਆਪਣੀ ਆ ਹੁਣ,
ਕਿੰਨੀਆਂ ਲਾਸ਼ਾਂ ਵਿਛਣਗੇ ਜੇ ਬੰਦ ਕਰ ਦਈਏ ਉਹ?
ਮੌਜੂਦਾ ਧਰ ਤਾਂ ਆਪਣੀ ਆ ਹੁਣ।
ਕਿੰਨੀਆਂ ਲਾਸ਼ਾਂ ਵਿਛਣਗੇ ਜੇ ਬੰਦ ਕਰ ਦਈਏ ਉਹ? ਜ਼ਿੰਮੇਵਾਰ ਆਪਾਂ ਹੈਗੇ ਆ ਉਹਨਾਂ ਦੇ।
ਯਾਰ ਤੇ ਫੋਨ ਕਿਹੜਾ ਨਹੀਂ ਵਿਛੀ ਜਾਂਦੀਆਂ ਕੌਣ ਡਿਪਟੀ ਸਾਹਿਬ?
ਨਹੀਂ ਯਾਰ,
ਉਹ ਬੰਦ ਹੋਊਗਾ।
ਨਹੀਂ।
ਹਾਲ ਬਾਈ, ਚਿੱਟੇ ਦਾ ਹੱਲ ਕਰਾਂਗੇ ਪਰ।
ਗੱਲ ਇਹ ਹੈ ਵੀ ਜਿਹੜਾ ਚਿੱਟਾ ਨਾ, ਬਿਲਕੁਲ ਇਹ ਜਿੰਨੀ ਮੈਂ ਸੋਚਦਾ ਸੀ ਨਾ ਉਸ ਤੋਂ ਡੂੰਘੀ ਪ੍ਰੋਬਲਮ, ਬਹੁਤ ਵੱਡੀ ਪ੍ਰੋਬਲਮ। ਹੁਣ ਮੈਂ ਮੈਂ ਕਈਆਂ ਨੂੰ ਕਹਿੰਦਾ ਵੀ ਮੈਨੂੰ ਦੱਸੋ ਵੀ ਕਿਹੜਾ ਵੇਚਦਾ। ਕਹਿੰਦੇ ਤੇ ਯਾਰ ਅਸੀਂ ਕਿਉਂ ਕਹੀਏ, ਸਾਡੀ ਦੁਸ਼ਮਣੀ ਪਊ ਯਾਰ। ਹੁਣ ਦੱਸਣਾ ਤਾਂ ਪੈਣਾ ਹੀ ਹੈ। ਹੁਣ।
ਸਾਰਿਆਂ ਦਾ ਇਹ ਪਹਿਲੀ ਗੱਲ ਤਾਂ ਮੈਨੂੰ ਖੁਸ਼ੀ ਹੋਈ ਵੀ ਤੁਸੀਂ ਸਵਾਲ ਕੀਤੇ। ਲੀਡਰ ਬਾਈ ਜੀ ਉਦੋਂ ਹੀ ਸੁਧਰਦੇ ਜਦੋਂ ਲੀਡਰ ਨੂੰ ਸਵਾਲ ਕਰੀਏ।
ਮੈਨੂੰ ਸਵਾਲ ਤਾਂ ਕਹਦਾ ਇੱਕ ਪਿੰਡ ਪਾਣੀ ਵੱਲੋਂ ਸਾਡਾ ਬਹੁਤ ਮਰਦਾ ਜੀ, ਜੇ ਕੋਈ ਪਾਣੀ ਦਾ ਕਰ ਦੋ ਨਾ ਅਗਲਾ।
ਪੱਕੇ ਪੱਕੇ ਦਾ ਹੋ ਗਿਆ, ਆਪਣਾ ਵੀ ਹੋ ਜਾਊਗਾ ਪੀਣ ਵਾਲੇ ਪਾਣੀ ਦਾ।
ਪੀਣ ਵਾਲਾ ਪਾਣੀ ਕੱਸੀ ਦਾ ਨਾ ਆਉਂਦਾ, ਸਾਡੇ ਤਾਂ ਬੁਰਾ ਹਾਲ ਆ।
ਇਹ ਇਹ ਇਹ- ਇਹ ਕਰਾਵਾਂਗੇ।
ਕੱਸੀ ਦੇ ਵਿੱਚ ਜਮਾ ਵੀ ਹੈ ਨਹੀਂ।
ਬਾਈ, ਉਹ ਮਹਿਕਮੇ ਦੇ ਬੁਲਾਏ ਸੀਗੇ, ਉਹ ਆ ਵੋਟ ਤੋਂ ਬਾਅਦ ਤੁਹਾਡਾ ਅਲੱਗ ਹੀ ਕਰ ਦੇਣਾ, ਚੰਦ ਬਾਅਦ ਅਲੱਗ ਕਰਨਾ, ਤੁਹਾਡਾ ਅਲੱਗ
ਉਹ ਕੱਢਤੀ ਆ।
ਕਰਾਂਗੇ।
ਨਾਲ।
ਪਾਣੀ ਦੀ ਨਹਿਰ ਨਵੀਂ ਕੱਢਣੀ ਹੈ, ਪਾਣੀ ਦਾ ਕਮੀ ਨਹੀਂ ਰਹਿਣ ਦੇਣੀ ਤੁਸੀਂ ਵੇਖੋ।
ਨਹਿਰ ਤਾਂ ਵੇਖੋ ਕਿੱਧਰ ਦੀ ਆਊਗੀ ਜੇ ਸਾਡੇ ਪਿੰਡ ਪਾਣੀ ਤੁਸੀਂ ਰਹਿੰਦੀ ਦੁਨੀਆ ਤੱਕ ਤੁਹਾਡਾ ਨਾ ਬਣਾ ਕੇ ਲਾ ਜਾਂਗੇ ਅਸੀਂ ਤੇ ਯਾਦ ਹੀ ਪਏ ਕਰਾਂਗੇ।
ਆ ਜਾਊਗਾ। ਅੱਜ ਅੱਛਾ, ਇੱਕ ਮਿੰਟ, ਹੁਣ ਮੈਨੂੰ ਗੱਲ ਖਤਮ ਕਰ ਲੈ, ਮੈਨੂੰ ਗੱਲ ਉਹ ਮੇਰੇ ਜਿਉਂਦੇ ਦਾ ਜਿਉਂਦੇ ਦਾ ਜਿਉਂਦੇ ਦਾ ਪੁੱਤ ਨਾ ਲਾ ਦਿਓ।
ਕੀ ਪਤਾ ਕਦੋਂ ਆਪਾਂ ਮਰ ਜਾਣਾ, ਮੈਂ ਵੀ ਮਾਰੀ ਜਾਣਾ, ਮੈਂ ਕਿਹੜਾ ਜਿਉਂਦੇ ਰਹਿਣਾ।
ਅੱਛਾ, ਮੇਰੀ ਗੱਲ ਸੁਣੋ। ਸੋ ਬਾਈ, ਮੈਨੂੰ ਬਹੁਤ ਖੁਸ਼ੀ ਹੋਈ ਤੁਸੀਂ ਸਵਾਲ ਕੀਤੇ। ਅਸੀਂ ਇਹੀ ਗੱਲ ਕਹਿੰਦੇ ਸੀ, ਸਵਾਲ ਕਰਨੇ ਚਾਹੀਦੇ ਆ। ਜਦੋਂ ਜਨਤਾ ਸਵਾਲ ਕਰਦੀ ਹੈ ਤਾਂ ਲੀਡਰ ਕੰਮ ਠੀਕ ਕਰਦੇ। ਜਦੋਂ ਸਵਾਲ ਨਹੀਂ ਕਰਦੀ, ਹਰੇਕ ਪੁੱਠੇ ਸਿੱਧੇ ਕੰਮ ਨੂੰ ਭਾਵੇਂ ਬੇਅਦਬੀ ਕਰਾਏ ਹੋਣ, ਭਾਵੇਂ ਕੁਝ ਕਰਾਏ ਹੋਣ, ਜਦੋਂ ਜਿੰਦਾਬਾਦ ਕਰਦੇ ਨੇ ਫਿਰ ਉਵੇਂ ਹੀ ਕਰਦੇ ਆ ਉਹ, ਜਿਵੇਂ ਉਹ ਕਰਦੇ ਸੀ। ਠੀਕ ਹੈ ਜੀ, ਇਹ ਤੁਸੀਂ ਬਹੁਤ ਚੰਗਾ ਕੀਤਾ।
ਮੈਂ ਮੈਂ ਵੋਟਾਂ ਪਾਉਣ ਤੋਂ ਪਹਿਲਾਂ ਕਹਿੰਦਾ ਮੈਂ ਤੇਰੇ ਬਾਅਦ 'ਚ ਧਰਨਾ ਲਾਉਣਾ ਪਿਆ, ਧਰ- ਧਰਨਾ ਵੀ ਲਾਵਾਂਗੇ ਤੇਰੇ।
ਹਾਂ, ਕਰਾਵਾਂਗੇ ਬਾਈ। ਉਹ ਮੈਂ ਨਾਲ ਹੀ ਬਹਿ ਜੂ ਤੇਰੇ।
ਨਹੀਂ, ਇੱਕ ਜਾਂਦੇ ਜਾਂਦੇ ਵਾਰ ਸਵਾਲ ਆ, ਜੇ ਆਪਣੇ ਕਾਲੀਆਂ ਨੇ ਬੇਅਦਬੀ ਕਰਾਈ ਤਾਂ ਉਹਨਾਂ ਨੂੰ ਅੰਦਰ ਕਿਉਂ ਨਹੀਂ ਦਿੰਦੇ, ਤੁੰਨ ਤੇ ਕਿਉਂ ਨਹੀਂ?
ਦੇਖੋ, ਇਹਨਾਂ ਨੂੰ ਪਹਿਲੀ ਵਾਰੀ ਹੋਇਆ, ਪਹਿਲੀ ਵਾਰੀ ਵੀ ਐਫ ਆਈ ਆਰ ਦੇ ਵਿੱਚ ਉਹਨਾਂ ਦਾ ਨਾਂ ਆ ਗਿਆ।
ਕਿਹਦਾ ਆ?
ਇਹਨਾਂ ਦਾ, ਬਾਦਲਾਂ ਦਾ, ਵੱਡੇ ਬਾਦਲ ਦਾ ਇਹਦਾ ਨਾਂ ਆਇਆ ਵਿੱਚ ਉਹਨਾਂ ਦੇ। ਠੀਕ ਆ, ਔਰ ਉਹ ਕੋਰਟ 'ਚ ਦੇਤੀ, ਹੁਣ ਅਦਾਲਤ ਨੇ ਦੇਣਾ।
ਅੱਛਾ।
ਹਾਂ, ਅਦਾਲਤ ਨੇ। ਠੀਕ ਹੈ, ਠੀਕ ਹੈ ਜੀ।
ਨਸ਼ਾ ਉਹ ਨਹੀਂ ਕੋਈ ਬੰਦ ਹੋਇਆ ਹੈ। ਕੱਸੀ ਦਾ ਪਾਣੀ ਸਾਡੇ ਉਹਨਾਂ ਦਾ ਜਮਾ ਹੀ ਬੰਦ ਹੋ ਗਿਆ ਜਦੋਂ ਦੀ ਸਰਕਾਰ ਬਣੀ, ਕੋਈ ਆਉਂਦਾ ਸੀਗਾ ਨਹੀਂ, ਸਭ ਕਰਨ ਪੰਜਾਬ ਦੇ ਵਿੱਚ ਆ ਕੇ ਗੋਲਾ ਮਾਰ ਗਿਆ, ਉਹਦਾ ਕੀ ਕਸੂਰ ਸੀ?
ਝਾੜੂ ਵਾਲੇ ਨਾ ਕਹੋ। ਪਾਣੀ ਵਾਲਾ ਕਹੋ ਤੇ ਝਾੜੂ ਵਾਲੇ ਨਾ ਕਹੋ ਤੇ ਕੱਸੀ ਦਾ ਪਾਣੀ ਸਾਡੇ ਫੁੱਲ ਆਊਗਾ, ਸਾਡੇ ਜਮਾ ਹੀ ਨਹੀਂ ਆਉਂਦਾ ਗਾ।
ਵੋਟਾਂ ਤੁਸੀਂ ਪਾਉਂਗੇ ਪਾਰਟੀ ਨੂੰ?
ਵੋਟਾਂ ਤਾਂ ਪਾਵਾਂਗੇ, ਕੰਮ ਨਹੀਂ ਕਰਨਾ ਨੇ। ਵੋਟਾਂ ਕਾਹਦੀ ਪਾਵਾਂਗੇ? ਕੰਮ ਕਰਦੇ ਤਾਂ ਵੋਟਾਂ ਪਾਵਾਂਗੇ।
ਕਿਵੇਂ? ਅਸੀਂ ਤਾਂ ਭਰਾਵਾ ਪਾਣੀ ਦੀ ਮੰਗ ਹੀ ਰੱਖੀ ਆ ਆਪਦੀ, ਵੀ ਪਾਣੀ ਸਾਡੇ ਪਿੰਡ ਪਹੁੰਚਦਾ ਕਰ ਦਿਓ, ਹੋਰ ਕੋਈ ਮੰਗ ਨਹੀਂ ਰੱਖੀ ਗਈ। ਚੌਂਕੀ ਇੰਚਾਰਜ ਦਾ ਕੀ ਰੌਲਾ? ਸਾਨੂੰ ਤਾਂ ਕੋਈ ਪਤਾ ਨਹੀਂ ਚੌਂਕੀ ਇੰਚਾਰਜ ਦਾ, ਕਾਹਦਾ ਚੌਂਕੀਦਾਰ ਦਾ ਰੌਲਾ?
ਤੁਸੀਂ ਕਹਿ ਰਹੇ ਸੀ ਨਾ ਵੀ ਮੰਨ ਲਓ ਪੋਸਟ ਵਾਲਾ ਫੜ ਕੇ
ਪੋਸਟ ਵਾਲਾ ਤਾਂ ਸਾਰਿਆਂ ਨੂੰ ਪਤਾ, ਸਾਰੇ ਪਿੰਡ ਨੂੰ ਪਤਾ। ਮੇਰੇ ਮੂੰਹੋਂ ਸੁਣਨਾ ਚਾਹੁੰਦੇ ਤੁਸੀਂ? ਮੈਂ ਇਕੱਲਾ ਦੱਸਾਂ ਹਨਾ? ਪੜ੍ਹਦਾ ਰਿਹਾ ਤੂੰ ਮੇਰੇ ਨਾਲ, ਮੈਨੂੰ ਪਤਾ।
ਚਾਰਾਂ ਦਿਨ ਦੀ ਕਣਕ ਸਾਡੇ ਸੱਤਾਂ ਦਿਨ ਦੀ ਕਣਕ ਨਹੀਂ ਵਿੱਚ ਆਉਂਦੀ ਗੀ, ਉਹ ਵੀ ਕੱਟੀ ਜਾਂਦੇ ਮੁੰਡਿਆਂ ਦੇ ਕੱਟਤੇ, ਬਹੂਆਂ ਦੀ ਨੂੰ ਕਣਕ ਆਉਂਦੀ ਨਾ, ਜਵਾਕਾਂ ਦੀ ਕਣਕ ਆਉਂਦੀ ਨਾ, ਸਾਡੇ ਤਾਂ ਰਹਿੰਦੇ ਕੋਈ ਪੈਸਾ ਨੂੰ ਵੀ ਨਹੀਂ ਲੱਗੀ। ਆਹੋ, ਤੇ ਵੋਟਾਂ ਪਾਵਾਂਗੇ ਹੋਰ ਲੈ, ਜਿਹਨੂੰ ਤੁਸੀਂ ਕਹੋਗੇ ਵੋਟਾਂ ਪਾਵਾਂਗੇ। ਅੱਗੇ ਨੀ ਪਾਈਆਂ।
ਹਜ਼ਾਰ ਹਜ਼ਾਰ ਕਰਕੇ ਗਰੀਬ ਦੀ ਵੋਟ ਜ਼ਿਆਦੇ ਹੁੰਦੀ ਤੇ ਨਾ ਪੰਜ ਪੰਜ ਮੰਨ ਲਏ, ਸਾਰੇ ਪਿੰਡ ਮਿਲੇ ਤੇ ਸਾਡੇ ਪਿੰਡ ਮਿਲੇ ਨਹੀਂ ਕਿਸੇ ਨੂੰ। ਹਾਂ ਸਰ, ਕੁਛ ਵੀ ਨਹੀਂ ਦਿੱਤਾ ਤੇ ਕੀ ਗਰੀਬ ਬਾਰੇ ਸੋਚਦੇ ਆ? ਰੂੜੀਆਂ ਦਾ ਥਾਂ ਹੈ ਨਹੀਂ ਲਾਉਣ ਨੂੰ।
ਲੋਕੀ ਆਹ ਜ਼ਮੀਨ ਤਾਂ ਨਾ ਵੇਚੇ ਨਾ, ਜਿਹੜਾ ਲੋਕਾਂ ਨੂੰ ਸਭ ਨੂੰ ਖਾਣ ਨੂੰ ਮਿਲ ਜੇ, ਰੱਜਵਾਂ ਮਿਲ ਜਾਵੇ ਹਨਾ, ਵਧੀਆ। ਆਹੀ ਪਤਾ ਹੀ ਮੰਗ ਮੰਗਦੇ ਆ।
ਬੰਦ ਤਾਂ ਕਰਨ ਵੀ ਖੁੱਲਾ ਕਰ ਦੇਣ, ਰੱਜ ਕੇ ਖਾ ਲੈਣ। ਹੁਣ ਪੁਲਿਸ ਨੂੰ ਪਤਾ ਨਹੀਂ ਕਿੱਥੇ ਪੋਸਤ ਵੇਖਦਾ, ਕਿੱਥੇ ਚਿੱਟਾ ਵੇਖਦਾ, ਸਾਰਾ ਕੁਝ ਪਤਾ। ਸ਼ਰੇਆਮ ਛੱਡ ਕੇ ਤੁਰ ਜਾਂਦੇ ਪਿੰਡਾਂ 'ਚ, ਘਰਾਂ ਦੇ ਘਰ ਤਾਂ ਪੱਟ ਤੇ ਪੁੱਤ ਲੋਕਾਂ ਦੇ ਇੱਕ ਇੱਕ ਮਰ ਗਏ। ਕੀ ਸਰਕਾਰ ਨੇ ਕੀਤਾ? ਕੈਸੇ ਇੱਕ ਹਫ਼ਤੇ 'ਚ ਬੰਦ ਕਰ ਦਾਂਗੇ, ਤਿੱਗਣਾ ਕਰਤਾ ਇਹਨਾਂ ਨੇ।
ਇਹ ਤਾਂ ਗਰੀਬਾਂ ਦਾ ਕੀ ਕੀਤਾ? ਕੁਛ ਨਹੀਂ ਗਰੀਬਾਂ ਦਾ ਕੀਤਾ। ਗਰੀਬ ਤਾਂ ਉਹੀ ਘੋਰਨੇ ਚ ਬੈਠੇ, ਪੰਜ ਪੰਜ ਮਰਲਿਆਂ ਦਾ ਲਾਰਾ ਲਾ ਕੇ ਤੇ ਉਹ ਵੀ ਬੰਦ। ਜਿਹੜੀ ਕਣਕ ਮਿਲਦੀ ਸੀ ਉਹ ਵੀ ਬੰਦ। ਪੰਜ ਕਿਲੋ ਤਾਂ ਕਣਕ ਚ ਲਈ ਫਿਰਦੇ ਮਹੀਨੇ ਦੀ, ਮਹੀਨੇ ਦੇ ਪੰਜ ਕਿਲੋ ਖਾਂਦਾ ਟੱਬਰ ਕਿੱਥੇ ਸਰਦਾ ਸਰਦਾ।
ਗਰੀਬ ਦਾ ਮਹੀਨਾ ਨਿਕਲ ਜੂਗਾ, ਆਪਣਾ ਨਿਕਲ ਜੂ ਪੰਜ ਕਿਲੋ ਕਣਕ ਦਾ। ਇੱਕ ਮਿੱਠੇ ਟੋਫਾ ਦਿੰਦੇ ਆ ਹੈਨਾ, ਕੋਈ ਚੱਜ ਦੀ ਚੀਜ਼ ਦੇਣ, ਕੋਈ ਦੇਣਾ ਤਾਂ। ਅੱਜ ਆ- ਪਹਿਲਾਂ ਆ ਕੇ ਹਜ਼ਾਰ ਹਜ਼ਾਰ ਰੁਪਇਆ ਕਹਿ ਗਏ ਤੇ ਹੁਣ ਆ ਕੇ ਹੁਣ ਪਤਾ ਉੱਥੇ ਕੀ ਕਹਿ ਗਏ, ਹੋਰ ਕੋਈ ਟੌਫੀ ਦੇ ਗਏ ਹੋਣੇ ਆ। ਅਗਲਾ ਹਜ਼ਾਰ ਹਜ਼ਾਰ ਤਾਂ ਬੁੜੀਆਂ ਨੂੰ ਦਿੱਤਾ ਨੀ। ਸਾਡੇ ਵਾਲੀ ਵਾਧੂ ਆ, ਦੋ ਤਿੰਨ ਮੁੰਡੇ ਮਰ ਗਏ ਸਾਡੇ ਚਿੱਟੇ ਨਾਲ ਹੁਣ। ਹਾਂ।
ਤੁਸੀਂ ਮੁੱਦਾ ਕਹਿ ਰਹੇ ਸੀ ਕਿ ਚੌਂਕੀ ਇੰਚਾਰਜ ਫੜ ਕੇ ਕੀ ਕਰਦੇ?
ਅਸੀਂ ਮੁੱਦਾ ਕਹਿ ਰਹੇ ਸੀ ਵੀ ਜੋ ਪਾਣੀ ਪਹਿਲਾਂ ਇਹ ਆਂਹਦੇ ਸੀ ਵੀ ਅਸੀਂ ਦੇਵਾਂਗੇ ਟੇਲਾਂ ਤੇ ਪਾਣੀ, ਪਾਣੀ ਇਹਨਾਂ ਨੇ ਇੱਕ ਬੂੰਦ ਨਹੀਂ ਦਿੱਤੀ। ਅਸੀਂ ਆਪ ਖੁਦ ਪੱਕੇ ਦੇ ਬੰਦੇ, ਸਾਰੇ ਬੰਦੇ ਪਿੰਡਾਂ ਦੇ ਬੰਦੇ ਅਸੀਂ ਜਾਂਦੇ ਰਹੇ ਹਾਂ, ਕਿਸੇ ਨੇ ਕੋਈ ਗੱਲ ਨਹੀਂ ਸਾਡੀ ਸੁਣੀ। ਪਾਣੀ ਬੂੰਦ ਨਹੀਂ ਆ ਰਿਹਾ ਇੱਥੇ, ਸੁੱਕਾ ਪਿਆ ਸਾਰਾ। ਨਹੀਂ ਤਾਂ ਅਸੀਂ
ਨਸ਼ੇ ਨਸ਼ੇ ਦੇ ਕੀ ਹਾਲਾਤ ਆ?
ਨਸ਼ਾ ਵੀ ਬਹੁਤ ਬੰਦੇ ਮਜ਼ਾਕੀ ਖੁਰਦੇ ਉਹਦੇ ਦੱਸੀ ਜਾਂਦੇ ਆ। ਮੈਂ ਸ਼ਹਿਰ ਕਣਕ ਲੈ ਕੇ ਗਿਆ ਸੀਗਾ, ਉੱਥੋਂ ਦੇ ਲੋਕ ਆਥਣ ਮੌਕੇ ਬਾਹਰ ਨਹੀਂ ਨਿਕਲਣ ਦਿੰਦੇ, ਕਿਸੇ ਦਾ ਮੋਟਰਸਾਈਕਲ ਨਹੀਂ ਛੱਡਦੇ, ਕਿਸੇ ਦਾ ਕੁਛ ਨਹੀਂ ਛੱਡਦੇ ਜਿਹੜੇ ਚਿੱਟੇ ਵਾਲੇ ਆ।
ਤੁਹਾਡੇ ਪਿੰਡ ਦਾ ਕੀ ਹਾਲ ਆ?
ਸਾਡੇ ਪਿੰਡ ਚਿੱਟੇ ਨਾਲ ਪੰਜ ਸੱਤ ਬੰਦੇ ਮਰ ਚੁੱਕੇ ਆ ਚਿੱਟੇ ਨਾਲ ਹੀ, ਆਮ ਹੋਇਆ ਪਿਆ ਜੀ। ਸਾਡੇ ਪਿੰਡ ਨਹੀਂ, ਪਾਸੇ ਆਸੇ ਬਹੁਤ ਵਿਕੀ ਜਾਂਦਾ।
ਪੋਸਟ ਦੀ ਗੱਲ ਚੱਲ ਰਹੀ ਸੀ, ਪੋਸਟ ਦਾ ਕੀ ਸੀਗਾ?
ਪੋਸਟ ਕੋਈ ਮੁੰਡਾ ਸੀਗਾ, ਉਹ ਲਿਆ ਲਿਆ ਆਪਦਾ, ਕਦੋਂ ਉਹ ਫੜਿਆ ਗਿਆ ਇਹਨਾਂ ਨੇ, ਕੋਈ ਛੱਡ ਛੁੱਟ ਕੇ ਕੋਈ ਫੜਿਆ ਗਿਆ ਜੀ।
ਕਿਹਨੇ ਛੱਡਿਆ ਉਹ?
ਉਹ ਚੌਂਕੀ ਇੰਚਾਰਜ ਹੀ ਛੱਡਿਆ ਉਹਨਾਂ ਨੇ, ਚੰਦ ਬਾਜੇ ਚੌਂਕੀ ਇੰਚਾਰਜ। ਹਾਂਜੀ
ਹਾਂਜੀ
ਜੀ। ਸਾਡੇ ਮਸਲੇ ਸੀਗੇ ਜੋ ਖਨੌਰੀ ਬਾਰਡਰ ਤੇ ਸੰਘਰਸ਼ ਚੱਲ ਰਿਹਾ, ਸਿੱਖ ਨੌਜਵਾਨਾਂ ਤੇ ਐਨ ਐਸ ਏ ਲਾਈ ਹੈ, ਉਹਦੇ ਤੇ ਸੀਗੇ, ਰਿਸ਼ਵਤ ਤੇ ਸੀਗਾ। ਰਿਸ਼ਵਤ ਤੇ ਅਸੀਂ ਵੀਡੀਓ ਵੀ ਇਹਨਾਂ ਨੂੰ ਦੇ ਦਿਆਂਗੇ। ਤੇ ਇੱਕ ਸਾਡੇ ਲਾਭ ਸਿੰਘ ਆ, ਧੂੜਕੋਟ ਦਾ ਬੰਦਾ, ਪਟਵਾਰੀ ਨੇ ਢਾਈ ਹਜ਼ਾਰ ਰੁਪਈਆ ਉਦੋਂ ਰਿਸ਼ਵਤ ਲਈ ਆ। ਉਹਨੇ ਡੀਸੀ ਸਾਹਿਬ ਨੂੰ ਸ਼ਿਕਾਇਤ ਵੀ ਕਰਤੀ, ਡੀਸੀ ਸਾਹਿਬ ਨੇ ਗਾਂਹ ਮਾਰਕੋ ਕਰਤੀ ਸੀ ਐਸਡੀਐਮ ਸਾਹਿਬ ਨੂੰ। ਐਸਡੀਐਮ ਸਾਹਿਬ ਦੀ ਵਰਡਿੰਗ ਇਹ ਸੀਗੀ ਕਿ ਮੈਂ ਤੇਰੇ ਤੇ ਉਲਟਾ ਪਰਚਾ ਦੇਊਂਗਾ। ਇਹੋ ਜਿਹੇ ਹਾਲਾਤ ਆ ਸਰਕਾਰ ਦੇ। ਜਦੋਂ ਮਾਨਯੋਗ ਸਪੀਕਰ ਸਾਹਿਬ ਨੂੰ ਐਨਐਸਏ ਬਾਰੇ ਪੁੱਛਿਆ ਗਿਆ, ਉਹ ਕਹਿੰਦੇ ਮੈਂ ਸਰਕਾਰ ਨੂੰ ਪੁੱਛ ਕੇ ਦੱਸੂਗਾ। ਸਭ ਤੋਂ ਉੱਚੇ ਪਦ ਤੇ ਮਾਨਯੋਗ ਸਪੀਕਰ ਸਾਹਿਬ ਤੁਸੀਂ ਆ, ਪਤਾ ਤੁਹਾਨੂੰ ਸਾਰੀਆਂ ਗੱਲਾਂ ਦਾ ਹੈਗਾ, ਪਰ ਤੁਸੀਂ ਜਵਾਬ ਨਹੀਂ ਦੇਣਾ ਚਾਹੁੰਦੇ। ਸਿੱਖ ਨਸਲ ਕੁਸ਼ੀ ਕਿਸੇ ਤਰੀਕੇ ਨਾਲ ਤੁਸੀਂ ਕਰਨਾ ਚਾਹੁੰਦੇ ਆ, ਜੋ ਤੁਸੀਂ ਆਪਦੇ ਮਨਸੂਬਿਆਂ ਨੂੰ, ਆਰਐਸਐਸ ਦੇ ਮਨਸੂਬਿਆਂ ਨੂੰ ਕਾਮਯਾਬ ਕਰਨ ਲਈ ਕਰ ਰਹੇ ਆ।
ਚਲੋ।